ਲੜੀਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਹੋ ਪੁੱਤ ਇੱਧਰ ਹੋਈ।
ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਮੁੱਦਕੀ, ਸਰਾਂ ਵਾਲੀ, ਸਜਾਦੀ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਤੇ ਜੱਗੇ ਨੂੰ ਤੇ ਫੌਜੀ ਸਾਹਿਬ ਨੂੰ ਮਿਲਾਵਾਂਗੇ ਤੁਹਾਨੂੰ ਦੋ ਝੋਟੀਆਂ ਮੱਝਾਂ ਨਾਲ। ਵੇਖੋ, ਤਕਰੀਬਨ ਚੰਗੇ ਚੰਗੇ ਜਾਨਵਰ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ, ਤੁਹਾਨੂੰ ਦੂਜੇ ਨਹੀਂ ਤੀਸਰੇ ਨਹੀਂ ਦੂਸਰੇ ਦਿਨ ਵੀਡੀਓ ਦਿਖਾਉਂਦੇ ਰਹਿੰਦੇ ਆ। ਚੰਗਾ ਮਾਲ ਕਰਕੇ ਸੱਜਣੋ ਸਾਫ ਸੁਥਰਾ ਤੇ ਤਾਂ ਹੀ ਵਿਕ ਜਾਂਦਾ, ਜੇ ਮਾੜੇ ਪਸ਼ੂ ਸੱਜਣੋ ਫਿਰ ਖੜ ਜਾਂਦੇ ਆ। ਵੇਖੋ ਲੇਵਾ ਭਾਂਡਾ ਮੈਂਹ ਨੂੰ ਲੱਗਿਆ, ਕਿਆ ਬਾਤਾਂ ਹੀ ਆ। ਡਿਟੇਲ ਲਵਾਂਗੇ, ਜਿਹੜੀ ਪਸੰਦ ਆ ਗਈ ਫਿਰ ਵੀ ਰਿਕੁਐਸਟ ਬੇਨਤੀ ਆ ਵੀ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ ਆ। ਬੜੇ ਚੰਗੇ ਦੁੱਧ ਵਾਲੀ ਮੈਂਹ ਆ। ਬਾਕੀ ਤੁਸੀਂ ਵੀ ਭੈਣਾਂ ਭਰਾ ਜ਼ਰੂਰ ਦੱਸਿਓ। ਤਿਆਰੀ ਦੇ ਵਿੱਚ ਆ, 2 ਦਿਨ ਵੀ ਲੈ ਸਕਦੀ, 4 ਵੀ ਲੈ ਸਕਦੀ, ਬਿਲਕੁਲ ਤਿਆਰ ਮੈਂਹ ਆ, ਕੱਢ ਜਾਣੇ ਆ।
4 ਤੋਂ 5 ਦਿਨ ਕੱਢ।
ਤੇ ਬੜੀ ਬਰੀਕ ਚਮੜੀ ਦੀ ਤੇ ਬੜਾ ਸੋਹਣਾ ਲੇਵਾ ਭਾਂਡਾ ਤਿਆਰ ਕੀਤਾ ਹੋਇਆ, ਗੱਲ ਕਹਿਣ ਵਾਲੀ ਨਹੀਂ, ਤੁਹਾਡੇ ਸ਼ੀਸ਼ਾ ਹੀ ਸਾਹਮਣੇ ਕਰਾਂਗੇ। ਤੋਰ ਕੇ ਵੇਹਣੇ ਆ, ਜੁੜਿਓ ਐਂਡ ਤੱਕ, ਆਜੋ ਲਈਏ ਡਿਟੇਲ। ਵੇਖੋ ਝੋਟੀ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਕੀ ਹਾਲ ਚਾਲ ਆ?
ਹੋਰ ਮੇਰਾ ਤੁਸੀਂ ਸੁਣਾਓ?
ਬਸ ਮੇਰਾ ਵਾਹਿਗੁਰੂ, ਘਰ ਪਰਿਵਾਰ ਠੀਕ ਠਾਕ?
ਮੇਰਾ ਹਾਂ ਚੜ੍ਹਦੀ ਕਲਾ ਤੇ
Sandhu Dairy Farm ਦੇਖਣਾ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ,
ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮਹਾਰਾਜ ਉਹਨਾਂ ਨੂੰ, ਜਿਹੜੇ ਆਪਾਂ ਨੂੰ ਇੰਨਾ ਪਿਆਰ ਦੇ ਰਹੇ ਆ, ਜਿਨ੍ਹਾਂ ਦੀ ਬਦੌਲਤ ਆਪਾਂ ਦੂਜੇ ਤੀਜੇ ਦਿਨ ਦਰਸ਼ਕਾਂ ਦੇ ਸਾਹਮਣੇ ਆ ਜਾਂਦੇ ਆ,
ਸ਼ੁਕਰ ਆ। ਹਾਂਜੀ ਸਹੀ ਗੱਲ, ਉਹਨਾਂ ਦੇ ਦਿਲੋਂ ਰਿਣੀ ਆ।
ਠੀਕ ਹੈ।
ਸਹੀ ਗੱਲ ਆ, ਸਹੀ ਗੱਲ, ਉਹਨਾਂ ਦਾ ਪਿਆਰ ਹੀ ਆ।
ਉਹਨਾਂ ਦੇ ਪਿਆਰ ਸਦਕਾ ਹੀ ਆ।
ਜੱਗੇ ਸਤਿ ਸ੍ਰੀ ਅਕਾਲ ਬਾਈ, ਤੂੰ ਵੀ ਬੁਲਾ ਦੇ, ਨੀਵੀਂ ਜੀ ਪਾਈ ਜਾਂਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਬੁਲਾਤੀ ਬੁਲਾਤੀ। ਸਤਿ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਲੋਕੇਸ਼ਨ ਵੇਖ ਲਾ ਮਗਰ ਕਿੱਡੀ ਸੋਹਣੀ, ਮਗਰ ਝੋਨਾ ਦਰਖਤ ਵਿਖਾਉਣੇ ਆਪਾਂ ਪਿਆਰ ਕਰਨ ਵਾਲਿਆਂ ਨੂੰ, ਹਨਾ।
ਹਾਂ ਹਾਂ, ਪਿਆਰ ਕਰਨ ਵਾਲੀ, ਸਹੀ ਗੱਲ ਹੈ।
ਬੜੀ ਲੋਕੇਸ਼ਨ ਬਣਦੀ ਇੱਥੇ ਫੌਜੀ ਸਾਹਿਬ, ਹਨਾ, ਕੁਦਰਤੀ ਹਵਾ।
ਬਹੁਤ ਬਹੁਤ ਕਿਰਪਾ ਬਾਬੇ ਨਾਨਕ ਦੀ ਪੂਰੀ।
ਹਾਂਜੀ,
ਹਾਂਜੀ ਹਾਂਜੀ।
ਤੇ ਐਡਰੈਸ ਦੇ ਦਈਏ,
ਐਡਰੈਸ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਤੇ ਨੰਬਰ ਹੈਗਾ 9501466937, 9501466937।
ਬਾਕੀ ਤਕਰੀਬਨ ਹੁਣ ਸਾਰੇ ਭੈਣਾਂ ਭਰਾ ਜਾਣਦੇ ਹੀ ਆ,
ਸਾਰੇ ਪਤਾ, ਹਾਂਜੀ ਹਾਂਜੀ, ਸਾਰਿਆਂ ਨੂੰ
ਸਾਰੇ ਭੈਣ ਭਰਾ ਜਾਣਦੇ ਹੀ ਆ।
ਹਨਾ, ਵੀ ਦੂਜੇ ਨਹੀਂ ਤੀਜੇ ਦਿਨ ਤਾਂ ਵੀਡੀਓ ਪਾ ਦਿੰਦੇ ਆ।
ਪਤਾ ਹੀ ਆ ਆਪਣਾ। ਹਾਂਜੀ, ਵੀਡੀਓ ਪਾ ਦੀ, ਸਹੀ ਗੱਲ ਹੈ।
ਜਾਨਵਰ ਵੀ ਤਕਰੀਬਨ ਚੰਗੇ ਆਉਂਦੇ ਆ।
ਚੰਗੇ 14 ਤੋਂ 15 16 ਕਿਲੋ ਵਾਲੀਆਂ, ਇੱਥੋਂ ਵਾਲੀਆਂ 15।
ਜਾਨਵਰ 14 ਤੋਂ 15 16 ਬਸ ਇੱਥੋਂ ਤੱਕ ਬਾਕੀ ਸਾਫ ਸੁਥਰੇ ਹੋਣਗੇ।
ਹਾਂ ਹਾਂ, ਵੀ ਕੋਸ਼ਿਸ਼ ਆ
ਇਹ ਨਹੀਂ ਕੋਈ ਉਹੋ ਜਿਹੀਆਂ ਤਾਂ ਹੀ
ਕੋਸ਼ਿਸ਼ ਆਪਣੀ
ਵੀ ਕਰਨਾ
ਆਪਣੀਆਂ ਜੇ।
ਬਾਕੀ ਦੇ ਹਾਂ ਪ੍ਰਮਾਤਮਾ
ਪ੍ਰਮਾਤਮਾ ਨੇ ਆ।
ਹਾਂਜੀ ਹਾਂਜੀ,
ਦੇ ਹੱਥ 'ਚ ਹੁੰਦਾ ਹੈਗਾ, ਕਿਉਂਕਿ ਪਸ਼ੂ ਜਿਹੜਾ
ਬਿਲਕੁਲ
ਆਪਾਂ ਹਰ ਵਾਰੀ ਇਹੀ ਕਹਿੰਦੇ ਆ ਵੀ ਜਿਹੜੀ ਗੱਭਣ ਆ ਉਹਦੇ ਥਣ ਚਿੱਪ ਕੇ ਇੱਥੇ ਆਓ, ਆਪਦੇ ਕੋਲੇ ਨਿਗਾਹ ਕਰਕੇ ਪਾਸ ਕਰਕੇ ਲੈ ਕੇ ਜਾਓ, ਭਾਰ ਦੀ ਗਾਰੰਟੀ ਆ।
ਸੂਇਆ ਸੋਇਆ ਹੈਗਾ,
ਜਿਹੜੀ ਸੂਈ ਆ ਉਹਨੂੰ ਦੋ ਡੰਗ ਚੋਲੋ।
ਭਾਰ ਦੀ 2 ਦਿਨ ਦੀ ਗਾਰੰਟੀ ਆਪਣੀ ਹੋ ਜਾਂਦੀ।
ਹਾਂ, ਧੰਨਵਾਦ।
ਅਸੀਂ ਤਾਂ ਇਹ ਕਹਿੰਦੇ ਆ ਬਾਅਦ ਵਿੱਚ ਨਾ ਕੋਈ ਸਾਨੂੰ ਕਵੇ ਜਿਹੜੀ ਜਿਵੇਂ ਸੂਈ ਆ।
ਅੱਜ ਇੱਕ ਨੀਲੀ ਦਾ ਤੋਹਫਾ ਹਨਾ, ਬਾਰਡਰ ਦਾ, ਬਾਰਡਰ ਵਾਲੀਆਂ ਰਲਦੀਆਂ ਨਹੀਂ ਮਈਆਂ।
ਹਾਂਜੀ ਹਾਂਜੀ ਹਾਂਜੀ, ਨੀਲੀ ਬਾਰਡਰ ਵਾਲੀ ਰਲਦੀਆਂ ਨਹੀਂ ਮੱਝਾਂ ਨੇ ਕਿਸੇ ਨਾਲ।
ਨਹੀਂ ਰਲਦੀਆਂ। ਬਾਕੀ ਦੁੱਧ ਨੂੰ ਬਹੁਤ ਖਰੀ, ਬਹੁਤ ਜ਼ਿਆਦਾ ਓਟ ਮਿਲੀ ਹੋਈ ਹੈ ਕੁਲਦੀਪ ਵੀਰ।
ਹਾਂਜੀ, ਦੋਵੇਂ ਬਹੁਤ ਚੰਗੇ।
ਠੀਕ ਆ, ਚਲੋ ਮਹਾਰਾਜ ਕਿਰਪਾ ਕਰੇ, ਜਿਹੜਾ ਕੋਈ ਸੱਜਣ ਲੈ ਕੇ ਜਾਂਦਾ ਰੁਪਈਏ ਖਰਚ ਕੇ ਉਹਦੀ ਵੀ ਰੂਹ ਖੁਸ਼ ਹੁੰਦੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬਾਕੀ ਆਪਣੇ ਕੋਲ ਰਾਤ ਹੀ ਆਈਆਂ ਕੁਲਦੀਪ ਵੀਰ।
ਠੀਕ ਆ।
ਜੇ ਇਹ ਕਿਸੇ ਉਹੋ ਜਿਹੇ ਕਾਰੀਗਰ ਕੋਲ ਆਈ ਹੁੰਦੀ ਆ, ਜਿਵੇਂ ਸਿੰਘ ਜਿੰਨਾ ਮੋਟਾ ਹੈਗਾ, ਅਗਲੇ ਨੇ ਆਪਣੀ ਕਾਰਾਗਰੀ ਕਰਕੇ ਤੇ ਬਿਲਕੁਲ ਕੁੰਡੀ ਬਣਾ ਦੇਣੀ ਸੀਗੀ।
ਹਾਂ ਹਾਂ ਹਾਂ, ਬਰੀਕ ਕਰ ਦੇਣਾ, ਰੀਜਨ ਵਾਲੀ ਆ।
ਅਸੀਂ ਤਾਂ ਜਿਹੋ ਜਿਹੀ ਉਹਨਾਂ ਦੇ ਘਰੋਂ ਆਈ ਆ ਉਹੋ ਜਿਹੀ ਖੜੀ ਆ।
ਹਾਂ, ਜਿਵੇਂ ਆਈ ਆ ਉਵੇਂ ਆਪਾਂ।
ਹਾਂ, ਰੀਹ ਨਾਲ ਇਹ ਨਹੀਂ ਇੱਕ ਛੇੜਿਆ ਨਹੀਂ ਇੱਕ ਪੈਸਾ ਵੀ ਇਹਨੂੰ।
ਸੂਆ ਕਿਹੜਾ ਫੌਜੀ ਸਾਹਿਬ?
ਸੂਆ ਤੀਜਾ ਸੂਆ ਸੂਈ ਹੈ, ਸੂਣਾ ਤੀਸਰਾ ਨੇ ਹੁਣ।
ਸੂਆ ਤੀਸਰਾ ਸੂਣਾ ਕੁਲਦੀਪ ਵੀਰ।
ਠੀਕ ਆ, ਦਿਨ ਲੈ ਜੂ ਦੋ
ਲੈ ਜੂਗੀ 2-3 ਦਿਨ ਲੈ, 4 ਦਿਨ ਲੈ ਜੇ,
4 ਤੋਂ 5 ਦਿਨ ਵੈਸੇ ਰਹਿੰਦੇ ਆ ਇਹਦੇ, ਅਜੇ ਹੱਡੀ ਛੱਡੀ ਨਹੀਂ ਗੀ।
ਲੈ ਜਾਣੇ ਨੇ, ਲੈ ਜਾਣੇ ਆ।
ਲੈ ਜਾਣੇ ਲੈ ਜਾਣੇ,
ਹਾਂ, ਬਾਕੀ ਜਦੋਂ ਤਿਆਰ ਹੋਊਗੀ ਕਰਮਾਂ ਵਾਲੀ, ਉਹ ਕਹਿੰਦੇ ਦੱਸੂਗੀ ਹਾਂ ਵੀ ਮੈਂ ਹੈਗੀ ਆ।
ਹਾਂ ਵਾਕਿਆ ਨਹੀਂ, ਅੱਜ ਵੀ ਆਮ ਮਈਆਂ ਨਾਲੋਂ ਕਿਤੇ ਜ਼ਿਆਦੀ ਤਿਆਰ ਆ
ਪੂਰੀ ਫੁੱਲ ਤਿਆਰ ਹੁੰਦੀ ਹੈ। ਹਾਂ, ਤੇ ਦੁੱਧ ਦੀ ਵੀ ਓੜ ਫੁੱਲ ਆ
ਅੱਜ ਵੀ 13 14 ਨੂੰ ਅੱਜ ਵੀ ਜਿਵੇਂ ਕਹਿੰਦੇ ਉਦੋਂ ਜ਼ਿਆਦਾ ਲੇਵਾ ਤਿਆਰ ਆ।
ਹੈਗਾ, ਕੋਈ ਸ਼ੱਕ ਨਹੀਂਗਾ।
ਬਾਕੀ
ਹਜੇ ਲਾਊਗੀ ਸੂਲ ਨਾ।
ਹਜੇ ਤਾਂ ਪੂਰਾ
ਸੂਲ ਨਾ ਲਾਊ, ਬਾਕੀ ਪੂਰਾ ਲੇਵਾ ਇੱਥੇ ਆਉਣਾ ਹੈਗਾ।
ਵਾਕਿਆ ਬਾਕੀ ਠੰਡੀ ਵੀ ਆ।
ਆ ਜਿਹੜੀ ਢਿੱਲ ਢੁੱਲ ਆ ਨਾ, ਐ ਠੰਡੀ ਬਹੁਤ।
ਪੂਰੀ ਪੂਰੀ ਠੰਡੀ ਐ, ਨਹੀਂ ਕੋਈ ਕੈਮਰੇ ਤੋਂ ਮਾੜਾ ਮੋਟਾ ਭਲਾ ਕਰੇ, ਅਸੀਂ ਤਾਂ
ਕੈਮਰੇ
ਹਾਂ ਠੀਕ ਆ, ਓਕੇ।
ਉਹੀ ਥੱਲੇ ਬੈਠੇ ਰਹਿੰਦੇ ਹੁੰਦੇ। ਹਾਂ, ਲੈ
ਤੇ ਬਾਕੀ ਥਣ ਇੱਥੇ ਵੇਖੇ ਭਾਰ ਦਾ ਆਪਾਂ ਕਹਿਤਾ।
ਭਾਰ ਦਾ ਆਪਾਂ ਕਹਿਤਾ, ਥਾਣ ਇੱਥੇ ਚੱਪ ਲਏ 2 ਦਿਨ ਵੱਧ ਤੋਂ ਵੱਧ।
ਭਾਰ ਦੀ ਆਪਣੀ 2 ਦਿਨ ਤਸੱਲੀ ਹੋਊਗੀ, ਬਾਕੀ ਤਾਂ ਅਗਲੇ ਨੂੰ।
ਆਓ ਬਾਕੀ ਕੋਈ ਗਰਮ ਗੁਰਮ ਚੀਜ਼ ਨਾ ਪਾਵੇ ਸੱਜਣ ਕੋਈ ਜਾ ਕੇ ਹਨਾ, ਕਈ ਵਾਰੀ
ਹਾਂ,
ਹਾਂ, ਨਹੀਂ ਪਾ ਦਿੰਦੇ ਆ।
ਬੁੜੀਆਂ ਮੜੀਆਂ ਪਾ ਦੇਣ ਤੇ ਮੁੜ ਕੇ ਕੰਮ ਖਰਾਬ ਹੁੰਦਾ।
ਉਹਨਾਂ ਨੇ ਕਿਹਾ ਵੀ ਦੂਜੇ ਸੂਏ ਦਾ 15 ਕਿਲੋ ਦੁੱਧ ਚੋਇਆ ਸੀ।
ਓਕੇ, ਲੈ ਤੋਰ ਕਰਾ ਚੱਕ ਸ਼ਾਹ ਦੀ।
ਹਾਂਜੀ, ਤੋਰ ਕਰਾ ਦੇਣੇ।
ਸੂਆ ਸੂਈ ਆ ਸੱਜਣੋ ਤੀਜਾ, ਹਾਂ ਤੀਜਾ ਸੂ ਪੂਗੀ ਬਾ ਤਿਆਰੀ ਆ।
ਤੀਜਾ ਸੂਣਾ। ਹਾਂਜੀ,
ਦੂਜਾ ਸੂਈ ਸੀ ਤੇ ਦੂਜੇ ਸੂਏ ਕੀ ਕਹਤਾ ਫੌਜੀ ਸਾਹਿਬ ਦੁੱਧ?
15 ਕਿਲੋ ਦੁੱਧ ਦਿੱਤਾ ਜੀ ਇਹਨੇ,
15 ਕਿਲੋ ਕਹਿੰਦੇ ਚੋਇਆ ਹੋਇਆ ਆਪਣਾ।
ਓਕੇ,
ਕੋਈ ਕਹਿਣ ਵਾਲਾ ਨਹੀਂਗਾ।
ਬਾਕੀ ਭਾਂਡਾ ਦੱਸਦਾ, ਆਪਾਂ ਤੇ ਕੀ ਦੱਸਣਾ।
ਚੱਲ ਅਗਲਾ ਆਪ ਹੀ ਗੈਸ ਲਾ ਲੇ, ਐਂ ਕਹਿ ਦਈਏ ਵੀ ਦੁੱਧ ਅਗਲਾ ਆਪਦੇ ਤੇ ਲਾ ਲੇ।
ਹਾਂ ਹਾਂ, ਲਾ ਲਓ, ਹਾਂ ਆਪਦੇ ਲਾਲੇ ਕੋਈ 12 ਦਿੰਦੀ ਆ, 20 ਚ ਦਿੰਦੀ ਆ, ਉਹ ਅਗਲਾ ਆਪਦਾ ਸੋਚ ਲੇ।
ਹਾਂ, ਉਹ ਆਪਦੀ ਨਰਖ ਪਰਖ ਕਰ ਲੇ।
ਹਾਂ, ਸਾਨੂੰ ਤਾਂ ਜਿੰਨਾ ਦੱਸਿਆ ਸੀ ਤਾਂ ਉਹਨਾਂ ਕਹਿਤਾ, ਪਰ ਥੱਲੋਂ ਦੱਸਦੀ ਵੀ ਮੈਂ ਦੁੱਧ ਦਿੱਤਾ।
ਵਾਕਿਆ ਹੀ। ਬਾਕੀ ਚੋਣ ਬਹੁਤ ਪੋਲਾ ਨਿਕਲੂਗਾ,
ਪੂਰੀ ਰੂੰ ਵਰਗੀ ਵੀਰੇ, ਐ ਚਿੱਪ ਕੇ ਲਿਆਂਦੀ ਆਪਾਂ,
ਥਣ ਬਹੁਤ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਖਾਣ ਮੁੱਠ ਵਾਲਾ ਲੱਗਾ, ਬਾਕੀ ਵਿਰਲ ਬਹੁਤ ਜ਼ਿਆਦਾ ਕੁਲਦੀਪ ਵੀਰ।
ਹਾਂ,
ਇਹ ਤਾਂ ਕੈਮਰੇ ਦਾ ਕਰਕੇ ਥੋੜਾ ਪਸ਼ੂ ਕਰਦਾ ਕਰਦਾ ਆਪਾਂ।
ਨਹੀਂ ਤੇ ਜਮਾ ਹੀ ਨਹੀਂ ਕਰਦੀ, ਇਹ ਜਿੱਥੇ ਖੜੀ ਰਹਿੰਦੀ ਉੱਥੇ ਹੀ।
ਕਰ ਜਾਂਦੀਆਂ ਕਈ ਮੱਝਾਂ। ਤੇ ਫੌਜੀ ਸਾਹਿਬ ਕੀ ਲੇਖਾ ਜੋਖਾ ਜੱਗੇ ਦਾ?
ਕੁਲਦੀਪ ਵੀਰ ਇਹ ਤਾਂ ਕਮਲੀ ਕਹਿੰਦੀ ਮੇਰਾ 1.30 ਕਰ ਲਓ, ਉਹ ਵੀ ਥੋੜਾ।
ਓਕੇ,
ਹਾਂ, ਪਰ ਹੁਣ ਇਹਨੇ ਆਪਦੇ ਮੂੰਹੋਂ ਤਾਂ ਕਹਿਣਾ ਨਹੀਂਗਾ, ਪਰ ਆਪਾਂ ਨੂੰ ਜਾਇਜ਼ ਮਿਲੀ ਆ, ਗੱਭਣ ਹੈਗੀ, ਜਾਇਜ਼ ਹੀ ਦੇਵਾਂਗੇ।
ਹਾਂ ਹਾਂ, ਨਹੀਂ ਸਿਆਣੀ ਗੱਲ ਆ, ਧੰਨਵਾਦ ਆ।
ਰੇਟ 1.25 ਤੇ 1.20 ਦੇ ਵਿੱਚੋਂ ਛੋੜ ਛੱਪਾ ਕਰਾਂਗੇ।
ਰਾਇ ਕਰ ਲਈ ਜੱਗੇ ਨਾਲ?
ਜੱਗਾ ਥੋੜਾ ਬਹੁਤਾ ਕਰੂਗਾ ਤਾਂ ਜ਼ਿਆਦਾ ਕਰਦੇ, ਪਰ ਜ਼ਿਆਦਾ ਕਸਾਈ ਵਾਲਾ ਨਾ ਹੋਵੇ ਇਹਦੇ ਵਿੱਚ ਪਵੇ।
ਰਾਇ ਕੀਤੀ ਆ। ਹਾਂ,
ਜੱਗਾ ਤਾਂ ਮੈਂ ਆਪ ਕਰੂੰਗਾ ਕਸਾਈ, ਤੂੰ ਆਣਾ ਇਹ ਵੀ ਨਾ ਕਰੇ।
ਚਲੋ ਕੋਈ ਗੱਲ ਨਹੀਂ, ਜੱਗਾ ਕਰਦੇ ਫਿਰ।
ਨਹੀਂ ਨਹੀਂ, ਜੋ ਫੌਜੀ ਸਾਹਿਬ ਨੇ ਕਹਿਤਾ ਹੁਣ ਤੈਨੂੰ ਪਤਾ ਉਹਨੇ 5000 ਸਿੱਧੀ ਸੱਟ ਮਾਰਤੀ
ਕਾਹਦੇ ਤੇ ਮਾਰੀ ਸੱਟ, ਥੋੜੀ ਤੇ ਕਿ ਛੈਣੀ ਤੇ?
ਥੌੜੀ ਦੇ ਮੱਝ ਤੇ ਵੱਜ ਗਈ। 25 ਤੋਂ ਸਿੱਧਾ 20 ਤੇ ਆ ਗਏ ਤੇ 1000 ਹੋਰ ਛੋੜ
25 ਤੋਂ ਸਿੱਧਾ 20 ਤੇ
19।
19 ਦੀ। ਇਹਦੇ ਵਿੱਚੋਂ ਆਪਦੀ ਜੀ ਕਰਦਾ ਅਸੀਂ ਛੋੜ 500 ਕਰ ਦਈਏ, ਅਸੀਂ 200 ਕਰ ਦਈਏ, ਅਸੀਂ 100 ਕਰ ਦਈਏ, ਉਹ ਸਾਡੇ।
ਬਾਕੀ ਅਗਲੇ ਦੇ ਗੱਲਬਾਤ ਦੇ ਉੱਤੇ ਡਿਪੈਂਡ ਕਰਦਾ ਹੈਗਾ।
ਹਾਂ, ਤੇ ਪਰ ਐਡੇ ਮੱਝ ਵਾਲੀ
ਹਾਂ
ਹਾਂ,
ਤੈਨੂੰ ਪਤਾ ਜੇ ਕਿਸੇ ਕੋਲ ਖੜੀ ਹੁੰਦੀ ਉਹੋ ਹੀ ਥਾਂ ਤੇ ਹਨਾ, ਪਰ ਗੱਭਣਾ
ਇਹ ਗੱਭਣ ਆ ਕੁਲਦੀਪ ਵੀਰ, ਤਾਂ ਕਰਕੇ ਆਪਾਂ ਨੂੰ ਜਾਇਜ਼ ਮਿਲੀ ਤਾਂ ਆਪਾਂ ਜਾਇਜ਼ ਦੇ ਦੇਣੀ ਹੈਗੀ। ਜੇ ਚਵਾ ਕੇ ਦੇਵਾਂਗੇ ਸੂਣ ਤੋਂ ਬਾਅਦ, ਫੇਰ ਰੇਟ ਉਦੋਂ ਦਾ ਉਦੋਂ ਹੋਊਗਾ।
ਵਾਕਿਆ ਹੀ।
ਹਾਂ, ਕਿਉਂਕਿ ਦੁੱਧ ਦੀ ਆਪਣੀ
ਬਹੁਤ ਜ਼ਿਆਦਾ ਕਰਮ, ਬਹੁਤ ਜ਼ਿਆਦੀਆਂ ਹੀ, ਬਾਹਲੀ ਜ਼ਿਆਦਾ ਖਰੀ ਚੰਗੀ ਆ।
ਬਾਕੀ ਲੇਵੇ ਤੇ ਨਾਲਾਂ ਨੂਲਾਂ ਬਹੁਤ ਆ,
ਜਗਦੀ ਆ ਪੂਰੀ, ਜਿਵੇਂ ਬਿਜਲੀ
ਕੋਈ
ਚੰਗੀ ਆ ਮੈਂ।
ਘਰ।
ਇਹੋ ਜਿਹੀ ਗੱਲ ਨਹੀਂ ਕਿ ਵੀ ਉਹੋ ਜਿਹੀ ਕੋਈ ਖੋਟੀ ਨਹੀਂ ਕਿ ਐਵੇਂ ਤੇ ਹੋਊਗੀ।
ਨਹੀਂ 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 ਨਹੀਂ, ਮੈਂ ਹੀ ਆ।
ਦੱਸਦੀ ਆ, ਕਹਿੰਦੀ ਮੈਂ ਹੀ ਆ ਸਾਰਾ ਕੁਝ।
1,19,000
1,19,000, ਉਹਦੇ ਵਿੱਚੋਂ ਛੋੜ ਛੱਪ ਆਪਣੀ
ਬਸ, ਨਾ
ਬਸ ਓਏ ਬਸ।
ਖੁਸ਼ੀ ਦਾ, ਉਹ ਅਗਲੇ ਦੀ ਗੱਲਬਾਤ ਦੇ ਉੱਤੇ।
ਛੇੜ ਹੁਣ ਬਾਲਾ ਇਹਨੂੰ। ਤੇ ਇੱਧਰ ਆ ਜਾ ਹੁਣ, ਇਹਦਾ ਕੀ ਹਿਸਾਬ ਆ?
ਇਹ ਰਾਤ ਹੀ ਸੂਈ ਆ ਕੁਲਦੀਪ ਵੀਰ।
ਠੀਕ ਆ, ਓਕੇ।
ਹਾਂ, ਮਗਰ ਕੱਟੀ ਜਾਂਦੇ। ਹਾਂਜੀ, ਨੀਲੀ ਜਾ।
ਜੇਰ ਜੂਰ ਪੈ ਗਈ।
ਹਾਂ, ਜੇ ਵੀਡੀਓ ਆਪਣੇ ਕੋਲੇ ਜੇ ਦੀ।
ਜੀਰ ਵੀਡੀਓ ਆਪਣੇ ਕੋਲ ਆ।
ਹਾਂ, ਕੋਈ ਵੀ ਬੰਦਾ ਜਦੋਂ ਆਪਣਾ ਸੌਦਾ ਕਰੂ ਇੱਥੇ ਲੈਣ ਆਊਗਾ, ਉਹਨੂੰ ਵੀਡੀਓ ਵਿਖਾਵਾਂਗੇ।
ਠੀਕ ਹੈ। ਸਾਈਡ ਜੀ ਕਿਵੇਂ ਭਾਲਾ?
ਸਾਈਡ ਦੀ ਭਾਲਾ ਵੀਰੇ, ਭਾਲਾ ਇਧਰਲੇ ਬੰਨੇ ਆਵੇ,
ਭਾਲਾ ਕੁਲਦੀਪ ਵੀਰ,
ਓਕੇ, ਹਾਂ
ਪਰ ਸੀਲ ਠੰਡੀ ਲੈ,
ਸੀਲ ਠੰਡੀ ਦਾ ਹੱਥ ਤੋਂ ਬਾਅਦ
ਕੋਈ ਚੱਕਰ ਹੀ ਨਹੀਂ ਇਹਨੂੰ।
ਠੀਕ ਆ, ਓਕੇ। ਮਗਰ ਕੱਟੀ।
ਆਵੇ ਇਧਰਲੇ ਬੰਨੇ, ਇਧਰਲੇ ਬੰਨੇ ਭਾਲਾ ਆਵੇ।
ਕੱਟੀ ਵੀ ਉਹਨਾਂ ਨੇ ਦੱਸੇ ਕਿਹੜੇ ਵੀ ਆਪਣੇ
ਹਾਂ, ਇਹ ਦੂਜੀ ਆ ਛੈਣਸ਼ਾ ਦੀ,
ਛੇਣਸਾ ਦੀ,
ਅੱਛਾ, ਜਿਹੜਾ ਟੀਕਾ ਲੱਗਿਆ ਸੀ ਛੈਣ ਸ਼ਾਹ ਦਾ।
ਛੇਣਸਾ
ਛੈਣਸ਼ਾ ਦਾ ਲੱਗਾ ਉਹਨਾਂ ਦੇ ਕਹਿਣ ਮੁਤਾਬਕ ਆ, ਆਪਾਂ ਕਿਹੜਾ ਖੁਦ ਭਰਾਇਆ।
ਹਾਂ ਵੀ ਆਪਾਂ ਕੋਈ DNA ਤਾਂ ਨਹੀਂ ਕਰਾਇਆ?
ਹਾਂ ਹਾਂ, ਨਹੀਂ ਨਹੀਂ, ਉਹਨਾਂ ਨੇ
ਆਪਣਾ DNA ਨਹੀਂ ਕਰਾਇਆ, ਉਹਨਾਂ ਦੇ ਦੱਸਣ ਮੁਤਾਬਕ
ਨਹੀਂ, ਕਈ ਬੰਦੇ ਸੱਚ ਦੱਸਦੇ ਆ।
ਸੱਚ ਦੱਸਦੇ, ਸਹੀ ਹੈ।
ਸੂਆ ਦੂਜਾ ਝੋਟੀ,
ਦੂਜਾ ਸੂਆ ਜੀ, ਦੂਜਾ ਸੂਆ, ਮਗਰ ਕੱਟੀ ਬਹੁਤ ਚੰਗੀ ਕੱਟੀ ਵੀ,
ਮਗਰ ਕੱਟੀ। ਕੀ ਕਹਿੰਦੇ ਪਹਿਲਾਂ ਨੇ ਦੁੱਧ ਚੰਗੇ ਘਰਾਣੇ ਦੀ ਆ।
ਪੂਰੀ ਪੂਰੀ ਚੰਗੀ। 14 ਕਿਲੋ ਕੰਡੇ ਤੇ ਚੜਾਇਆ ਹੈ ਪਹਿਲਨ ਨੇ।
ਕਿਆ ਬਾਤ,
ਉਹਨਾਂ ਨੇ ਕਿ 17 ਦੀ ਓਟ ਦਿੱਤੀ, ਪਰ ਆਪਣੇ ਅਗਲਾ ਆਪਦੀ ਸਮਝ ਕੇ ਦੇ।
ਸਮਝ ਵਰਤੇ, ਬਾਕੀ ਹੱਥ ਧਰਾ ਕੋਈ ਨਹੀਂ।
ਆਪਦੀ ਸਮਝ ਵਰਤ ਲਈ,
ਹੱਥ ਕੋਈ ਉਹ ਭਾਲਾ ਜਿਹੜੀ ਥੋੜੀ ਜਿਹੀ ਲੱਗਦੀ ਹੈਗੀ ਆ, ਅਗਲਾ ਆ ਕੇ ਤਸੱਲੀ ਕਰੇ ਆਪਦੀ।
ਕੋਈ ਨਹੀਂ ਕੋਈ ਨਹੀਂ, ਕੋਈ ਠੀਕ ਠੰਡੀ ਪੂਰੀ, ਕੱਟੀ ਦਾ ਬਾਹਲਾ ਕਰਦੀ।
ਸੱਜਣੋਂ ਬੜੇ ਚੰਗੇ ਪਿੱਠ ਪੁੜੇ ਦੀ ਆ, ਥਣ ਦਾ ਸਾਈਜ਼, ਕੱਟੀ ਦਾ ਗਿੱਲਾ ਨਾੜੂਆ ਉਹ ਵੀ ਚੈੱਕ ਕਰਾਉਣੇ ਆ ਨਾ ਕਿ ਉਹ ਬਾਹਲੇ ਦਿਨਾਂ ਦੀ ਸੂਈ ਆ।
ਹਜੇ ਹਫਤਾ ਤੁਹਾਨੂੰ ਪਤਾ ਕੁਲਦੀਪ ਵੀਰ ਲੱਕਾ ਚੱਕਣ ਨੂੰ ਲੈ ਜਾਂਦੇ ਪਸ਼ੂ।
ਲੱਗ ਜਾਂਦਾ ਪਾ ਲੱਗ ਜਾਂਦਾ।
ਹਾਂ, ਬੱਚੇ ਨੂੰ ਜਨਮ ਦਿੱਤਾ, ਸਰਜੇਰ ਦਾ ਬੱਠਲ ਵੀ ਕਹਿੰਦੀ ਨਿਕਲਿਆ ਹੈਗਾ।
ਬੱਚੇ ਨੂੰ ਜਨਮ ਦਿੱਤਾ ਜੇਰ ਪਈ। ਬਿਲਕੁਲ ਬਿਲਕੁਲ, ਪਸ਼ੂ
ਆਹ ਦੇਖ ਲਓ ਜੀ,
50-60 ਕਿਲੋ weight ਕਹਿ ਰਹੀ ਆ ਘਟ ਜਾਂਦਾ ਹੈਗਾ ਪਸ਼ੂ।
ਘਟ ਜਾਂਦਾ ਘਟ ਜਾਂਦਾ, ਫੇਰ ਪੱਠੇ ਵੀ ਛੱਡ ਜਾਂਦਾ।
ਆਹ ਵੇਖ ਲਓ ਜੀ, ਗਿੱਲਾ ਨਾੜੂ ਨਾਲ, ਕੋਈ ਕਹਿਣ ਵਾਲਾ ਨਹੀਂ ਵੀ ਇੰਨੇ ਦਿਨਾਂ ਦੀ ਸੂਈ ਤੇ ਨਾੜੂ ਨੇ ਨਾਲ ਨਹੀਂ ਹੋਣਾ।
ਹਾਂ ਓਕੇ ਓਕੇ ਓਕੇ।
ਵਾਹਿਗੁਰੂ,
ਗਾਂ ਨੂੰ ਵੀ ਲੇਵਾ ਚੰਗਾ ਤੇ ਗਾੜੀ ਚੰਗੀ ਰੱਖੂਗੀ।
ਪੂਰੀ ਪੂਰੀ ਸੀਲ ਠੰਡੀ ਬਹੁਤ ਜ਼ਿਆਦੀ, ਜਿਵੇਂ ਜਿਹਦਾ ਮਰਜ਼ੀ ਬੈਠਾ ਰਹੇ ਜਿੱਥੇ ਮਰਜ਼ੀ, ਚਵਾ ਨਿਕਲੂ ਜਮਾਂ ਰੂੰ ਵਰਗੀ।
ਹਾਂ ਸਹੀ ਆ,
ਆਪਾਂ ਧਾਰਾਂ ਹੀ ਚੈੱਕ ਕਰਾਉਂਦੇ ਹੁੰਦੀਆਂ ਬੱਚਾ ਲਾ ਕੇ।
ਓਕੇ ਆ ਜਮਾ। ਊਂ ਹੀ ਉਤਰੇ ਆਉਣਾ, ਬੱਚੇ ਦੀ ਲੋੜ ਹੀ ਨਹੀਂ ਇਹਨੇ।
ਨਹੀਂ ਆਪਾਂ ਫਿਰ ਵੀ ਕੋਈ ਕਹਿ ਦੇਣਾ ਬੱਚਾ ਨਾ ਕਿਤੇ ਉਵੇਂ ਲਾਇਆ ਹੋਵੇ, ਇਹ ਵੀ ਗੱਲ ਹੋ ਜਾਂਦੀ ਹੈ ਨਾ, ਉਹ ਬੱਚਾ ਹੀ ਥੱਲੇ ਪਾਉਂਦੇ ਇਹਦੇ।
ਤੇ ਇਹਦਾ ਰੇਟ ਕੀ ਰਹੂਗਾ ਫਿਰ? ਆਪਾਂ ਚਵਾਈ ਸਟਾਰਟਿੰਗ ਚਲਾ ਦਿਆਂਗੇ।
ਰੇਟ ਇਹਦਾ ਕਰਾਉਣ ਨੂੰ ਭਲਾ 35 ਕਰਾ ਲੇ, ਕੋਈ 30 ਕਰਾ ਲੇ, ਉਹਦੇ ਚੋਂ 2030 ਚੋਂ ਮਾਨਤਨ 1.28 ਦੀ ਦੇ ਦਾਂਗੇ,
ਇਹਨੇ ਪਹਿਲਾਂ ਹੁਣ ਵੇਖ ਲਾ ਫੌਜੀ ਕੀ ਕਿਹਾ, ਰੌਲੇ ਵਾਲਾ ਕੰਮ ਆਂਦਾ ਦੇ ਦਈਏ 30 ਦੀ ਦੇ ਦਈਏ 35 ਦੀ ਦੇ ਦਈਏ, ਲੱਖ ਦਾ ਨਾਂ ਤਾਂ ਬਾਅਦ ਚ ਲਿਆ
1.28 ਦੀ,
ਕੱਲੇ
ਤੇ ਅਗਲਾ
1.28 ਦੀ।
30 ਕੱਲੇ 30 35 ਦੀ।
ਉਹ ਪਤਾ ਉਹਦਾ ਕੱਲੇ 30 35 ਦੀ ਉਹਦਾ ਵੇਖਣਾ ਇਹ ਵੀ
ਇਹਨੇ ਪਹਿਲਾਂ ਐ ਕਹਿਤਾ ਕਿ ਭੁਲੇਖਾ ਆ ਗਿਆ, ਚਾਹ ਚੂ ਨਹੀਂ ਪੀਤੀ ਹੋਈ?
ਚਾਹ ਚੂਹ ਨਹੀਂ ਪੀਤੀ ਲੱਗਦਾ ਵੀ।
ਪਤਾ ਵੀ 30 35 ਵਾਲਾ ਤਾਂ ਜਿਹੜੇ ਭਰਾ ਵੇਂਦੇ ਉਹਨਾਂ ਨੂੰ ਪਤਾ ਵੀ 30 35 ਦੀ ਚੀਜ਼ ਨਿਕਲੂ।
ਓ ਯਾਰ ਹੱਸਣਾ ਵੀ ਆ ਤੇਰੇ ਨਾਲ
ਕਿਉਂ ਵੀ
ਹਾਂ, ਨਹੀਂ ਨਹੀਂ, ਚਾਹੀਦਾ ਚਾਹੀਦਾ ਚਾਹੀਦਾ।
ਹੀ, ਹੋਰ ਗਵਾਂਢੀਆਂ ਨਾਲ ਹੱਸ ਕੇ ਆਈਏ ਹਨਾ।
ਹਾਂ, ਨਹੀਂ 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 ਨਹੀਂ, ਚਾਹੀਦਾ।
ਬਾਕੀ ਆਏ ਆ ਨਾ, ਉਹ ਇਹ ਹੋਰ ਕੁਲਦੀਪ ਵੀਰ ਹੋਰ ਚੱਕਰ ਤੇ ਰਹਿ ਗਿਆ।
ਇੱਕ 28 ਚੋਂ ਵੀ ਕੁਲਦੀਪ ਵੀਰੇ ਮਾਨਤਾਨ ਕਰਦਾ।
ਹਾਂ
ਉਹ ਜਿੰਨਾਂ ਤੋਂ ਲਈ ਨਾ, ਉਹ ਕਹਿੰਦਾ ਯਾਰ 20,000 ਦੀ ਸਾਨੂੰ ਕੱਟੀ ਛੱਡ ਦੋ, ਕਹਿੰਦੇ ਸਾਨੂੰ
ਅੱਛਾ
ਹਾਂ, ਇਹ ਵੀ ਗੱਲ ਕਹੀ ਉਹਨਾਂ ਨੇ,
ਮੱਝ ਲੈ ਜਾਓ।
ਠੀਕ ਆ,
20,000 ਦੀ ਕੱਟੀ ਛੱਡ ਕੇ ਜਾਓ ਕਹਿੰਦੇ।
ਕਹਿੰਦੇ 20,000 ਦੀ ਕੱਟੀ ਛੱਡ ਦੋ ਸਾਨੂੰ, ਮੱਝ ਲੈ ਜਾਓ। ਅਸੀਂ ਕਹਿੰਦੇ ਮੱਝ ਦਾ ਵਿਕੂ ਕਿਵੇਂ ਸਾਡੀ?
ਅਸੀਂ ਕਿਹਾ ਮੱਝ ਨਾਲ। ਹਾਂ, ਉਹ ਕਹਿੰਦੇ ਜੇ ਕੋਈ ਕੱਟੀ ਲਾਉਣ ਵਾਲਾ ਹੋਇਆ ਨਾ,
ਬਿਲਕੁਲ ਬਿਲਕੁਲ।
ਹਾਂ, ਕਹਿੰਦੇ ਵੀ ਕੱਟੀ, ਹਾਂ, ਜੇ ਕਿਸੇ
20,000 ਦੀ ਕੱਟੀ ਸਾਨੂੰ ਛੱਡ ਦਿਓ ਜੇ ਕੋਈ ਮੱਝ ਆਉਂਦਾ।
ਨਹੀਂ ਅੱਜ ਤਾਂ ਮੱਝ ਮੁੱਝ ਅਗਲੇ ਨੇ ਹਨਾ ਹਜੇ,
ਨਾਲ ਲੈ ਕੇ ਜਾਣੀ।
ਹਾਂ, ਨਹੀਂ ਫਿਰ ਮੱਝ ਨੇ ਨਹੀਂ ਨਾ ਵਿਚਾਰੀ ਨੇ ਮਿਲਣਾ ਨਹੀਂ।
ਜਿਹਨੇ ਬਾਈ ਮੱਝ ਲੈਣੀ ਉਹਨੇ ਕੱਟੀ ਕਾ ਕਿੰਨੇ ਦੀ ਕਹਿਤੀ ਹੁਣ?
ਇੱਕ 28 ਚੋਂ ਮਾਨਤਾਨ, 1,28,000 ਚੋਂ
1,28,000 ਚ ਮਾਨਤਾਨ।
ਮਾਨ
ਮਾਨਤਾਨ।
ਓਕੇ
ਛੋੜ ਛੱਪਾ ਹੀ ਹੋਵੇ ਇਹਦੇ ਵਿੱਚੋਂ ਬਸ।
ਹਾਂਜੀ,
ਠੀਕ ਹੈ। ਇੱਕ ਤਾਂ ਛੋੜ ਛੱਪੇ ਦੇ ਫੌਜੀ ਆ ਜਾਂਦਾ, ਲੜ ਜਿਆ ਛੱਡ ਕੇ ਵੇਲਾ ਹਨਾ, ਗਾਂ ਪੈਸੇ ਬਹੁਤ ਮੰਗਦੇ ਆ।
ਕੀ ਕੀ ਕਰੀਏ ਯਾਰ ਕੁਲਦੀਪ ਵੀਰ, ਹਾਂ
ਐ ਜੀ ਦਾ ਅਗਲਾ 160 70 ਮੰਗ ਕੇ ਪਾਸੇ ਹੋ ਜਾਂਦਾ।
ਪੂਰੇ ਪੂਰੇ ਭਰਨੇ ਪੈਣੇ ਵੀਰੇ। ਵੇਖ ਸੀਲ ਠੰਡੀ, ਉਧਰ ਬੱਚਾ ਥੱਲੇ ਲੈ, ਇੱਧਰ ਵੇਖ ਲੈ।
ਹਾਂ
ਇਹ ਥੋੜਾ ਐਵੇਂ ਛੜਾਕਲਾ ਉਹ ਜਾਊਗੀ ਮਾਰ ਕੇ ਛੱਡ, ਨਾਲੇ ਥੱਲੇ ਬੱਚਾ ਲੱਗਾ ਆ।
ਨਹੀਂ ਬਹੁਤ ਚੰਗੀ ਉਤਰਿਆ ਹੀ ਆ।
ਹਾਂ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਤੁਹਾਨੂੰ ਸਟਾਰਟਿੰਗ ਦੇ ਵਿੱਚ ਧਾਰਾਂ ਇਹਦੀਆਂ ਵੀਡੀਓ ਚਲਾ ਕੇ ਵਿਖਾਉਣੇ ਆ।
ਕੱਟੀ ਨੂੰ।